ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ ਨਾ, ਇਹਦੇ ਵਡੇਰਿਆਂ ਨੂੰ ਦਾਤ ਵੀ ਸੱਤਵੇਂ ਪਾਤਸ਼ਾਹ ਨੇ ਦਿੱਤੀ। ਜਦੋਂ ਪ੍ਰਸੰਗ ਪੜ੍ਹੀਦਾ ਤੇ ਗੁਰਮੁਖੋ ਕਾਲਜਾ ਹਲੂਣਿਆ ਜਾਂਦਾ। ਇਹਨਾਂ ਦੇ ਵਡੇਰਾ ਇੱਕ ਕਾਲਾ ਸੀ ਔਰ ਭਰਾ ਮਰ ਗਿਆ, ਆਪਣੇ ਭਤੀਆਂ ਨੂੰ ਦੋ ਮੋਢਿਆਂ ਤੇ ਬਿਠਾ ਕੇ ਗੁਰੂ ਹਰਿ ਸੱਚੇ ਪਾਤਸ਼ਾਹ ਕੋਲ ਗਿਆ। ਮੈਂ ਆਮ ਕਥਾ 'ਚ ਬੋਲਦਾ ਹਾਂ, ਅਸੀਂ ਆਪਣੇ ਜ਼ਮਾਨੇ 'ਚ ਵੇਖਿਆ ਵੀ ਚਾਚੇ ਪਿਓ ਤੋਂ ਵੱਧ ਪਿਆਰ ਕਰਦੇ ਸਨ। ਮੈਂ ਇਸ ਸਟੇਜ ਤੇ ਪਹੁੰਚਿਆ ਨਾ, ਆਪਣੇ ਦੋ ਚਾਚਿਆਂ ਦੀ ਬਦੌਲਤ। ਸਕੇ ਚਾਚੇ ਨੇ ਮੈਨੂੰ ਵਚੇਰੀ ਵਿਦਿਆ ਪੜ੍ਹਾਈ ਤੇ ਸੰਤ ਕਰਤਾਰ ਸਿੰਘ ਚਾਚੇ ਨੇ ਮੈਨੂੰ ਗੁਰਮਤਿ ਦੀ ਵਿਦਿਆ ਪੜ੍ਹਾਈ ਔਰ ਮੇਰੇ ਸਵਾਸ ਸਵਾਸ ਵਿੱਚ ਚਾਚੇ ਚੇਤੇ ਨੇ ਮੈਨੂੰ। ਹੁਣ ਤਾਂ ਆਪਾਂ ਆਪਣੇ ਪੁੱਤਰਾਂ ਵਾਸਤੇ ਭਤੀਆਂ ਦੀਆਂ ਵੱਟਾਂ ਵੱਢਦੇ ਹਾਂ। ਸਾਡੇ ਚਾਚੇ ਨੇ ਸਾਨੂੰ ਜ਼ਮੀਨ ਵਾਹ ਦਿੱਤੀ, ਤੁਸੀਂ ਭੂਰੇ ਕੋਲੋਂ ਜਾ ਕੇ ਤਸਦੀਕ ਕਰ ਸਕਦੇ ਹੋ। ਇਹ ਗੱਲ ਵਿੱਚੋਂ ਸੁਭਾਵਿਕ ਆ ਗਈ, ਉਹਨਾਂ ਵੀਰਾਂ ਨੇ ਪ੍ਰਸੰਗ ਬੋਲਿਆ ਸੀ। ਚਾਚਾ ਕਾਲਾ ਆਪਣੇ ਦੋ ਭਤੀਆਂ ਨੂੰ ਲੈ ਕੇ ਗੁਰੂ ਹਰਿ ਸੱਚੇ ਪਾਤਸ਼ਾਹ ਕੋਲ ਗਿਆ। ਮਹਾਰਾਜ, ਮਾਂ ਪਿਓ ਮਰ ਗਿਆ, ਯਤੀਮ ਨੇ, ਇਹਨਾਂ ਦਾ ਕੀ ਬਣੇਗਾ? ਗੁਰੂ ਦਿਆਲੂ ਤੇ ਕਿਰਪਾਲੂ, ਆਪਾਂ ਪੜ੍ਹਦੇ ਕਰਨਾਲੇ ਹੈ ਰਹਿਮ ਦਾ ਘਰ। ਕਹਿੰਦੇ ਕਾਲਿਆ, ਜਿਹੜਾ ਤੂੰ ਉਂਗਲੀ ਫੜਿਆ ਨਾ, ਇਹਦੀ ਸੰਤਾਨ ਰਾਜ ਕਰੇਗੀ। ਜਿਹੜਾ ਮੋਢੇ ਤੇ ਚੁੱਕਿਆ, ਇਹਦੇ ਘੋੜੇ ਦਿੱਲੀ ਤੱਕ ਜਾਣਗੇ। ਜਿਹੜੀਆਂ ਤਿੰਨ ਰਿਆਸਤਾਂ ਨਾਭਾ, ਪਟਿਆਲਾ ਤੇ ਜੀਂਦ, ਇਹ ਉਸ ਕਾਲੇ ਦੇ ਭਤੀਜਿਆਂ ਦੀਆਂ ਨੇ। ਤੇ ਚਾਚੀਆਂ, ਕਿਉਂਕਿ ਚਾਚਾ ਤਾਂ ਖੂਨ ਹੈ, ਚਾਚੀ ਸ਼ਰੀਕਣੀ ਹੈ। ਘਰ ਗਿਆ, ਚਿਹਰੇ ਤੇ ਰੌਣਕ ਹੈ, ਕਹਿਣ ਲੱਗਾ, ਭਾਗਾਂ ਵਾਲੀਏ, ਮੇਰੇ ਭਤੀਜਿਆਂ ਨੇ ਰਾਜ ਕਰਨਾ ਹੈ। ਤੇ ਕਹਿਣ ਲੱਗੀ, ਤਤਿਆ, ਫਿਰ ਤੇਰੇ ਜਿਹੜੇ ਜੰਮੇ ਨੇ ਇਹਨਾਂ ਦੇ ਘੋੜਿਆਂ ਨੂੰ ਪਾਣੀ ਪਿਆਉਣਗੇ? ਮੈਂ ਬੇਨਤੀ ਕਰ ਰਿਹਾ, ਇਹ ਇਤਿਹਾਸ ਦੇ ਕੋਲੋਂ ਬਣਾਈ ਗੱਲ ਨਹੀਂ। ਆਪਣੇ ਬੱਚੇ ਨੂੰ ਨਾਲ ਲੈ ਕੇ ਗਿਆ, ਕਹਿਣ ਲੱਗਾ, ਪਾਤਸ਼ਾਹ, ਮੇਰੇ ਪੁੱਤਰ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਕਾਲਿਆ, ਰਾਜ ਉਹੀ ਕਰਨਗੇ, ਪਰ ਫਿਰ ਵੀ ਤੂੰ ਲੈ ਆਇਆ, ਇਹ ਤੁਹਾਡਾ ਖੂਨ ਹੈ, ਇਹਨਾਂ ਦਾ ਵਾਹੀਆ ਵਸੇਗਾ। ਔਰ ਗੁਰਮੁਖੋ ਜਾ ਕੇ ਪਟਿਆਲੇ ਤਸਦੀਕ ਕਰਨੀ, ਉਸ ਕਾਲੇ ਦੀ ਔਲਾਦ ਕੈਪਟਨ ਅਮਰਿੰਦਰ ਸਿੰਘ ਨੂੰ 22 ਪਿੰਡ ਵੋਟਾਂ ਪਾਉਂਦੇ ਤੇ ਕੈਪਟਨ ਜਿੱਤਦਾ ਜੀ। ਇਹ ਅੱਜ ਵੀ ਇਤਿਹਾਸ ਹੈ। ਹੁਣ ਮੈਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਸੰਬੰਧ ਮੈਨੂੰ ਪਤਾ ਲੱਗਾ ਇਹ ਸਮਾਗਮ ਹੈ ਤੇ ਮੇਰਾ ਸੁਭਾਅ ਕੁਝ ਅੜਬ ਜਿਹਾ ਹੈ। ਇਹ ਜ਼ਿੰਦਗੀ ਦਾ ਪਹਿਲਾ ਮੌਕਾ ਵੀ ਮੈਨੂੰ 9 ਵਜੇ ਟਾਈਮ ਮਿਲਿਆ, ਮੈਨੂੰ ਕਦੇ ਨਹੀਂ ਮਿਲਿਆ ਤੇ ਨਾ ਮੈਂ ਕਥਾ ਕਰਨ ਆਉਂਦਾ ਜੇ। ਇਹ ਡਰਾਈਵਰ ਨੇ ਡਰਾਈਵਰ ਨਾਲ ਸੈੱਟ ਕੀਤੀ ਤੇ ਫਸ ਗਿਆ ਆਣ ਕੇ, ਕਿਉਂਕਿ ਪਹਿਲਾ ਹੁੰਦਾ ਰਾਗੀ ਸਿੰਘ, ਰਾਗੀਆਂ ਤੋਂ ਬਾਅਦ ਕਥਾਵਾਚਕ ਤੇ ਕਥਾਵਾਚਕਾਂ ਤੋਂ ਬਾਅਦ ਢਾਡੀ ਜਾਂ ਕਵੀਸ਼ਰਾਂ ਨੂੰ 1.5 ਘੰਟਾ ਮਿਲਦਾ, ਮੁੜ ਕੇ ਦੀਵਾਨ ਦੀ ਸਮਾਪਤੀ ਹੋ ਜਾਂਦੀ ਹੈ। ਇਸ ਕਰਕੇ ਮੈਂ ਬੜਾ ਕੰਟਰੋਲ ਕਰਕੇ ਬੋਲਾਂਗਾ, ਕਿਉਂਕਿ ਮੈਨੂੰ ਗਰਮੀ ਬੜੀ ਹੈ ਤੇ ਬੰਦਾ ਗਰਮੀ ਵਿੱਚ ਬਹੁਤ ਕੁਝ ਓਵਰ ਹੋ ਜਾਂਦਾ ਹੈ। ਮੈਂ ਇਹਨੂੰ ਕਿਹਾ ਮੈਨੂੰ ਪਿੰਡ ਦਾ ਨਾਂ ਵੀ ਇਹ ਹੁਣ ਤੱਕ ਪਤਾ ਨਹੀਂ ਪਿੰਡ ਕਿਹੜਾ ਹੈ, ਪਰ ਜੇ ਚੇਤੇ ਰਿਹਾ ਤੇ ਮੁੜ ਕੇ ਦੁਬਾਰੇ ਪਿੰਡ ਵਿੱਚ ਨਹੀਂ ਆਵਾਂਗਾ। ਇੰਨੀ ਬੇਇੱਜ਼ਤੀ ਮੈਂ ਕਦੇ ਨਹੀਂ ਕਰਾਈ, ਕਿਉਂਕਿ ਮੇਰਾ ਇਨਸਲਟ ਹੈ ਵੀ ਉਹ ਸਾਰੇ ਗਾ ਕੇ ਤੇ ਗਿਆਨੀ ਨੂੰ ਸਹਿਮਤ ਤੇ ਜਾਂਗੇ। ਮੈਂ ਨੋਟਾਂ ਲਈ ਨਹੀਂ ਆਇਆ, ਇਹੋ ਹੀ ਲਿਫਾਫਾ ਨਾ ਦਿਓਗੇ। ਮੇਰੀ ਨਿਸ਼ਾਨਾ ਇਹਦੀ ਖੁਸ਼ੀ ਲੈਣਾ ਤੇ ਜਿਹਦੇ ਵੱਲ ਇਹ ਹੈ ਨਾ, ਉਹਨੂੰ ਕੋਈ ਕਮੀ ਨਹੀਂ।
ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਵਡੇਰਿਆਂ ਦਾ ਸੰਬੰਧ ਸ਼੍ਰੀ ਰਾਮਚੰਦਰ ਨਾਲ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਚਿੱਤਰ ਨਾਟਕ ਵਿੱਚ ਗੁਰਦੇਵ ਦੀ ਕਥਾ ਲਈ ਗੁਰੂ ਰਾਮਦਾਸ ਪਾਤਸ਼ਾਹ ਦੀ। ਸ਼੍ਰੀ ਰਾਮਚੰਦਰ ਦੇ ਦੋ ਪੁੱਤਰ ਸਨ, ਲਊ ਤੇ ਕਸ਼ੂ। ਲਊ ਨੇ ਲਾਹੌਰ ਵਸਾਇਆ, ਕੁਸ਼ੂ ਨੇ ਕਸੂਰ ਵਸਾਇਆ। ਲੇਕਿਨ ਸਮੇਂ ਦੇ ਨਾਲ ਗੁਰਮੁਖੋ ਪਹਿਲਾਂ ਉਂਗਲਾਂ ਲਾਗੇ ਹੁੰਦੀਆਂ ਤੇ ਮੁੜ ਕੇ ਦੂਰੀਆਂ ਵੱਧ ਜਾਂਦੀਆਂ ਨੇ। ਹੋਇਆ ਕਿ ਕੁਸ਼ੂ ਦੀ ਔਲਾਦ ਨੇ, ਜਿਹਦਾ ਨਾਮ ਕਾਲ ਕੇਤ ਸੀ, ਉਹਨੇ ਲਊ ਦੀ ਔਲਾਦ ਕਾਲ ਰਾਏ ਨੂੰ ਉਹਦੇ ਮੁਲਕ ਚੋਂ ਕੱਢ ਦਿੱਤਾ। ਜਿਹੜੇ ਆਪਣੇ ਨੇ ਨਾ, ਆਪਣੇ ਬਗਾਨੇ ਹੋ ਗਏ। ਕਾਲ ਕੇਤ ਨੇ ਕਾਲ ਰਾਏ ਕੋਲੋਂ ਉਹਦਾ ਲਾਹੌਰ ਖੋਹ ਕੇ ਉਹਨੂੰ ਉੱਥੋਂ ਕੱਢ ਦਿੱਤਾ। ਤੇ ਗੁਰਮੁਖੋ ਅੱਗੇ ਕਿਸੇ ਨੂੰ ਕੋਈ ਪਤਾ ਨਹੀਂ ਬੰਦੇ ਦੇ ਮੱਥੇ ਤੇ ਕੀ ਲਿਖਿਆ। ਜਿਹੜਾ ਕਾਲ ਰਾਏ ਸੀ ਨਾ, ਜਿਵੇਂ ਆਪਣੇ ਪੰਜਾਬ ਵਿੱਚ ਮਾਝਾ, ਮਾਲਵਾ ਤੇ ਦੁਆਬਾ ਹੈ, ਇਸੇ ਪ੍ਰਕਾਰ ਕਲਗੀਧਰ ਪਾਤਸ਼ਾਹ ਦੀ ਲਿਖਤ ਦੇ ਮੁਤਾਬਕ, ਬਚਿੱਤਰ ਨਾਟਕ ਦੇ ਮੁਤਾਬਕ ਸਨੌੜ ਦੇਸ਼ ਚਲਿਆ ਗਿਆ। ਅੱਗੇ ਲੋਕੀ ਰਿਸ਼ਤਾ ਕਰਨ ਲੱਗਿਆਂ ਖਾਨਦਾਨ ਵੇਂਹਦੇ ਸਨ। ਅੱਜ ਖਾਨਦਾਨ ਦੀ ਗੱਲ ਦੂਰ ਗਈ। ਆਪਾਂ ਕੇਵਲ ਤੇ ਕੇਵਲ ਪੈਸਿਆਂ ਨੂੰ ਪਹਿਲ ਦਿੰਦੇ ਹਾਂ, ਭਾਵੇਂ ਮੁੰਡੇ ਦੀ ਮਾਂ ਨਿਕਲ ਕੇ ਆਈ ਹੋਵੇ। ਅੱਗੇ ਖਾਨਦਾਨ ਵੇਂਹਦੇ ਸਨ। ਸਨੌੜ ਦੇਸ਼ ਦੇ ਰਾਜੇ ਨੇ ਆਪਣੀ ਧੀ ਦਾ ਰਿਸ਼ਤਾ ਕਾਲ ਰਾਏ ਨੂੰ ਕਰ ਦਿੱਤਾ। ਇਹ ਮੈਂ ਗੁਰੂ ਰਾਮਦਾਸ ਦੀ ਕਥਾ ਕਰ ਰਿਹਾ ਜੇ, ਪਿਛੋਕੜ। ਔਰ ਉਸ ਬੀਬੀ ਦੇ ਘਰ, ਕਾਲ ਰਾਏ ਦੇ ਘਰ ਜਿਹੜਾ ਪੁੱਤਰ ਜੰਮਿਆ, ਉਹਦਾ ਨਾਂ ਰੱਖਿਆ ਸੋਢੀ ਰਾਏ। ਉੱਥੇ ਸੋਢੀ ਬਣੇ। ਤਿੰਨ ਰਿਸ਼ਤੇ ਹੁੰਦੇ ਨੇ ਗੁਰਮੁਖ, ਦਾਦਕੇ, ਨਾਨਕੇ ਤੇ ਸਹੁਰੇ। ਆਖਰ ਉਹ ਸੋਢੀ, ਕਾਲ ਰਾਏ ਤੇ ਸੋਢੀ ਰਾਏ ਜਿਹੜੇ ਸਨ, ਉਹਨਾਂ ਨਾਨਕਿਆਂ ਦੀ ਮਦਦ ਦੇ ਨਾਲ ਮੁੜ ਕੇ ਫਿਰ ਆਪਣੇ ਨਗਰਾਂ ਤੇ ਕਬਜ਼ਾ ਕੀਤਾ। ਲਾਹੌਰ ਵੀ ਕਬਜ਼ਾ ਕਰ ਲਿਆ ਤੇ ਜਿਨ੍ਹਾਂ ਨੇ ਉਹਨਾਂ ਨੂੰ ਕੱਢਿਆ ਸੀ, ਉਸ ਕਸੂਰ ਦੇ ਵਿੱਚ ਉਹਨਾਂ ਕਬਜ਼ਾ ਕਰ ਲਿਆ। ਆਪਾਂ ਗੁਰਬਾਣੀ ਵਿੱਚ ਹੀ ਪੜ੍ਹਦੇ ਹਾਂ, “ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ।” ਤੇ ਸ਼੍ਰੀ ਤੁਲਸੀਦਾਸ ਨੇ ਰਾਮਚਰਿਤਰ ਮਾਨਸ ਗ੍ਰੰਥ ਵਿੱਚ ਲਿਖਿਆ ਹੈ ਕਿ ਦੁੱਖ ਮੈਂ ਸਿਮਰਨ ਸਭ ਕਰੇ, ਸੁਖ ਮੈਂ ਕਰੇ ਨਾ ਕੋਏ, ਜੋ ਸੁਖ ਮੈਂ ਸਿਮਰਨ ਕਰੇ, ਦੁੱਖ ਨ ਕਹੂੰ ਹੋਏ। ਭਾਵ ਦੁੱਖ ਦੇ ਮੌਕੇ ਬੰਦਾ ਰੱਬ ਨੂੰ ਚੇਤੇ ਕਰਦਾ ਹੈ, ਸੁੱਖ ਦੇ ਮੌਕੇ ਤੇ ਨਹੀਂ ਕਰਦਾ। ਤੇ ਤੁਲਸੀਦਾਸ ਕਹਿੰਦੇ ਜੇ ਸੁੱਖ ਦੇ ਮੌਕੇ ਤੇ ਰੱਬ ਨੂੰ ਚੇਤੇ ਕਰੀਏ, ਦੁੱਖ ਆਉਂਦਾ ਹੀ ਨਹੀਂ। ਪਿਆਰਿਓ, ਕੁਸ਼ੂ ਦੀ ਔਲਾਦ ਉਹ ਜ਼ਮਾਨੇ ਦੇ ਮੁਤਾਬਕ, ਜਿਵੇਂ ਆਪਾਂ ਨਾਵੇਂ ਪਾਤਸ਼ਾਹ ਦਾ 350 ਸਾਲਾ ਮਨਾ ਰਹੇ ਹਾਂ, ਉਸ ਮੌਕੇ ਸ਼੍ਰੀਨਗਰ ਵਿੱਚ ਸਾਰਿਆਂ ਤੋਂ ਵੱਡਾ ਵਿਦਿਆ ਦਾ ਕੇਂਦਰ ਸੀ ਬ੍ਰਾਹਮਣਾਂ ਦਾ। ਤੇ ਜੇ ਜ਼ਮਾਨੇ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਮੌਕੇ ਕਾਂਸ਼ੀ ਵਿਦਿਆ ਦਾ ਕੇਂਦਰ ਸੀ। ਔਰ ਮੈਂ ਇੱਥੋਂ ਤੱਕ ਪੜ੍ਹਿਆ ਹੈ, ਇੱਕ ਸ਼ਲੋਕ ਸੀ, ਕਾਂਸ਼ੀ ਮਰਨਾਤ ਮੁਕਤੀ। ਕਾਂਸ਼ੀ ਵਿੱਚ ਕੋਈ ਵੀ ਮਰ ਜੇ, ਉਹ ਬੰਦਾ ਮੁਕਤ ਹੋ ਜਾਏਗਾ। ਇਹ ਉਹਨਾਂ ਭਰਾਵਾਂ ਦਾ ਵਿਸ਼ਵਾਸ ਹੈ। ਸ਼ਲੋਕ ਹੈ ਕਾਂਸ਼ੀ ਮਰਨਾਤ ਮੁਕਤੀ। ਹੋਇਆ ਕੀ, ਕਾਂਸ਼ੀ ਚਲੇ ਗਏ ਤੇ ਉਹਨਾਂ ਨੇ ਟਿਕ ਕੇ ਵਿਦਿਆ ਪੜ੍ਹੀ।
ਜਿਹੜਾ ਬੰਦਾ ਵਿਦਵਾਨ ਹੋਵੇ ਨਾ, ਉਹਦੀ ਦੁਨੀਆ ਸਨਮਾਨ ਕਰਦੀ ਹੈ। ਗ੍ਰੰਥਾਂ 'ਚ ਇੱਕ ਸ਼ਲੋਕ ਆਉਂਦਾ ਹੈ, ਮੂੜ ਪੂਜ ਨਿਜ ਧਾਮੈ, ਪੰਚ ਪੂਜ ਨਿਜ ਨਗਰ, ਭੂਪ ਪੂਜ ਨਿਜ ਦੇਸ਼ ਮੈਂ ਪੂਜਤ ਗੁਣੀ ਸਮਗਰ। ਇਹਦਾ ਅਰਥ ਕੀ ਹੈ? ਜਿਹੜਾ ਮੂਰਖ ਬੰਦਾ, ਉਹਦੀ ਘਰ ਵਿੱਚ ਪੂਜਾ। ਇਹ ਭਾਂਡੇ ਭੰਨੇਗਾ, ਉਹਨੇ ਕਹਿਣਾ ਵੀ ਲੈ ਜਾ 100 ਰੁਪਇਆ ਤੇ ਜਾ ਗੋਲੀਆਂ ਖਾ ਲੈ, ਚਾਰ ਮਰ ਜਾ। ਮੂਰਖ ਦੀ ਘਰ ਵਿੱਚ ਪੂਜਾ। ਪੰਚ, ਸਰਪੰਚ, ਆਪਾਂ ਨਗਰ ਨਿਵਾਸੀ ਉਹਨਾਂ ਦਾ ਸਤਿਕਾਰ ਕਰਦੇ, ਨੰਬਰਦਾਰ ਸਾਹਿਬ ਆਉਂਦੇ ਨੇ, ਸਰਪੰਚ ਸਾਹਿਬ ਆਉਂਦੇ ਨੇ, ਇਹ ਸਾਡੇ ਮੈਂਬਰ ਪੰਚਾਇਤ ਨੇ, ਉਹਨਾਂ ਦਾ ਨਗਰ ਵਿੱਚ ਪੂਜਾ। ਜਿਹੜਾ ਰਾਜਾ ਹੁੰਦਾ ਹੈ, ਉਹਦੀ ਦੇਸ਼ ਵਿੱਚ ਪੂਜਾ। ਜਿਹੜਾ ਵਿਦਵਾਨ, ਉਹਨੂੰ ਦੁਨੀਆ ਪੂਜਦੀ ਹੈ। ਮੈਂ ਇਹਦੀ ਇੱਕ ਉਦਾਹਰਨ ਦਿੰਦਾ ਹੁੰਦਾ। ਸਾਨੂੰ ਕਾਲਜ ਵਿੱਚ ਪੜ੍ਹਾਇਆ ਗਿਆ ਸ਼ੇਕਸਪੀਅਰ, ਇਹ ਇੰਗਲੈਂਡ ਦਾ ਰਹਿਣ ਵਾਲਾ ਸੀ, ਲੇਕਿਨ ਵਿਦਵਾਨ ਕਰਕੇ ਉਹਦੀ ਲਿਖਤ ਸਾਨੂੰ ਐਸ ਹਿੰਦੁਸਤਾਨ 'ਚ ਪੜ੍ਹਾਈ ਗਈ। ਗੁਰਮੁਖੋ, ਜਦੋਂ ਵਿਦਵਾਨ ਬਣ ਗਏ ਨਾ, ਜਿਹੜਾ ਤਗੜਾ ਹੁੰਦਾ ਨਾ, ਸਾਰੇ ਉਹਦੇ ਤੇ ਪਣੱਤ ਕਰਦੇ ਨੇ। ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਨੇ, ਗਰੀਬ ਭਰਾ ਹੋਵੇ ਨਾ ਤੇ ਭੈਣ ਨੂੰ ਕਿਤੇ ਮਹੀਨੇ 'ਚ ਦੋ ਵਾਰਾਂ ਮਿਲਣ ਵਾਸਤੇ ਆ ਜਾਏ ਤੇ ਕਹਿੰਦੇ ਅੱਠੀਂ ਦਿਨੀਂ ਉਂਤਰਾ ਭੱਜਾ ਹੁੰਦਾ ਈ। ਹੱਸਣਾ ਨਹੀਂ, ਮੇਰੀ ਗੱਲ ਨੂੰ ਪੁੱਛਣਾ। ਲੇਕਿਨ ਜਿੱਥੇ ਭੂਆ ਵਿਆਹੀ ਹੈ, ਉਸ ਪਿੰਡ ਦਾ ਬੰਦਾ ਐਮਐਲਏ ਬਣ ਜੇ ਤੇ ਕਹਿੰਦੀ ਮੇਰਾ ਫੁੱਫੜ ਐਮਐਲਏ। ਪਤਾ ਨਹੀਂ ਫੁੱਫੜ ਦਾ ਉਹਨਾਂ ਨਾਲ ਮੇਲ ਮਿਲਾਪ ਹੈ ਕਿ ਨਹੀਂ, ਲੇਕਿਨ ਉਹਨੂੰ ਫੁੱਫੜ ਆਉਂਦੀ ਪੈਂਦੀ ਹੈ। ਕਹਿਣ ਤੋਂ ਭਾਵ ਕਿ ਦੁਨੀਆ ਤਗੜਿਆਂ ਦੀ ਮਿੱਤਰ ਹੈ, ਗਰੀਬਾਂ ਦਾ ਕੋਈ ਨਹੀਂ। ਗਰੀਬਾਂ ਦਾ ਯਾਰ ਕੇਵਲ ਤੇ ਕੇਵਲ ਗੁਰੂ। ਗਰੀਬਾਂ ਦਾ ਯਾਰ ਇਹ ਜੇ।